ਪਿਆਰੇ ਸਵਰਗੀ ਪਿਤਾ ਪਰਮੇਸ਼ਰ, ਅਸੀਂ ਇਸ ਸੁੰਦਰ ਸਵੇਰ ਲਈ ਤੇਰਾ ਧੰਨਵਾਦ ਕਰਦੇ ਹਾਂ। ਧੰਨਵਾਦ ਕਿ ਤੂੰ ਸਾਨੂੰ ਨਵੀਂ ਜ਼ਿੰਦਗੀ, ਨਵੀਂ ਆਸ ਤੇ ਨਵੀਂ ਤਾਕਤ ਦਿੱਤੀ। ਹੇ ਪ੍ਰਭੂ ਯਿਸੂ ਮਸੀਹ ਜੀ, ਅੱਜ ਅਸੀਂ ਤੇਰੇ ਚਰਨਾਂ ਵਿੱਚ ਆਉਂਦੇ ਹਾਂ। ਤੂੰ ਸਾਡਾ ਰਾਖਾ ਹੈ, ਤੂੰ ਸਾਡਾ ਪਿਆਰ ਕਰਨ ਵਾਲਾ ਪਿਤਾ ਹੈ। ਤੂੰ ਵਾਅਦਾ ਕੀਤਾ ਹੈ ਕਿ ਤੂੰ ਸਾਨੂੰ ਕਦੇ ਨਹੀਂ ਛੱਡੇਗਾ। ਹੇ ਯਿਸੂ ਮਸੀਹ ਜੀ, ਸਾਡੇ ਦਿਲਾਂ ਵਿੱਚ ਜੋ ਡਰ ਹੈ ਉਸ ਨੂੰ ਦੂਰ ਕਰ, ਜੋ ਚਿੰਤਾ ਹੈ ਉਸ ਨੂੰ ਸ਼ਾਂਤੀ ਵਿੱਚ ਬਦਲ ਦੇ। ਸਾਡੇ ਮਨ ਆਪਣੇ ਪਵਿੱਤਰ ਆਤਮਾ ਨਾਲ ਭਰ ਦੇ। ਅੱਜ ਦਾ ਦਿਨ ਸਾਡੇ ਲਈ ਆਸ਼ੀਰਵਾਦ ਬਣਾਓ। ਸਾਡੇ ਕੰਮ, ਸਾਡੀ ਪੜ੍ਹਾਈ, ਸਾਡਾ ਕਾਰੋਬਾਰ, ਸਾਡੇ ਪਰਿਵਾਰ ਅਤੇ ਸਾਡੇ ਰਿਸ਼ਤਿਆਂ ਨੂੰ ਆਪਣੇ ਹੱਥਾਂ ਵਿੱਚ ਰੱਖ। ਜਿੱਥੇ ਵੀ ਅਸੀਂ ਜਾਈਏ, ਤੂੰ ਸਾਡੇ ਨਾਲ ਰਹੇ। ਸਾਨੂੰ ਸਹੀ ਰਸਤਾ ਦਿਖਾ, ਸਾਨੂੰ ਬੁਰਾਈ ਤੋਂ ਬਚਾ, ਸਾਨੂੰ ਆਪਣੇ ਪਿਆਰ ਵਿੱਚ ਮਜ਼ਬੂਤ ਕਰ। ਹੇ ਪ੍ਰਭੂ, ਜੋ ਬਿਮਾਰ ਹਨ, ਜੋ ਦੁਖੀ ਹਨ, ਉਹਨਾਂ ਨੂੰ ਖੁਸ਼ੀ ਦੇ। ਜੋ ਇਕੱਲੇ ਹਨ, ਉਹਨਾਂ ਨੂੰ ਅਹਿਸਾਸ ਕਰਾ ਕਿ ਯਿਸੂ ਤੇਰੇ ਨਾਲ ਹੈ। ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਹਰ ਆਸ਼ੀਰਵਾਦ ਲਓ, ਸਾਡੇ ਪਾਪਾਂ ਨੂੰ ਮਾਫ ਕਰ, ਸਾਨੂੰ ਪੁੱਤਰ ਅਤੇ ਨੀਵਾਂ ਜੀਵਨ ਦੀ ਅਸੀਂ ਯਿਸੂ ਦੇ ਨਾਮ ਪ੍ਰਾਰਥਨਾ ਕਰਦੇ ਹਾਂ। ਪ੍ਰਭੂ, ਸੱਚਮੁੱਚ ਤੇਰਾ ਵਚਨ ਦੱਸਦਾ ਹੈ, ਯਸ਼ਾਯਾਹ ਇਕਤਾਲੀ ਦਸ ਵਿੱਚ ਲਿਖਿਆ ਹੈ, ਡਰ ਨਾ, ਕਿਉਂਕਿ ਮੈਂ ਤੇਰੇ ਨਾਲ ਹਾਂ। ਘਬਰਾਓ ਨਾ, ਕਿਉਂਕਿ ਮੈਂ ਤੇਰਾ ਪਰਮੇਸ਼ਰ ਹਾਂ। ਮੈਂ ਤੈਨੂੰ ਤਾਕਤ ਦਿਆਂਗਾ ਤੇ ਤੇਰੀ ਮਦਦ ਕਰਾਂਗਾ। ਮੈਂ ਆਪਣੀ ਧਰਮੀ ਸੱਜੀ ਹੱਥ ਨਾਲ ਤੈਨੂੰ ਸੰਭਾਲਾਂਗਾ। ਪ੍ਰਭੂ, ਸੱਚਮੁੱਚ ਹੇ ਪ੍ਰਭੂ ਯਿਸੂ ਮਸੀਹ, ਇਸ ਤੇਰੇ ਵਚਨ ਦਾ ਧੰਨਵਾਦ ਕਰਦੇ ਹਾਂ ਕਿ ਤੂੰ ਕਿਹਾ ਹੈ ਕਿ ਡਰ ਨਾ, ਕਿਉਂਕਿ ਮੈਂ ਤੇਰੇ ਨਾਲ ਹਾਂ। ਅੱਜ ਅਸੀਂ ਹਰ ਡਰ ਛੱਡਦੇ ਹਾਂ, ਅਸੀਂ ਹਰ ਚਿੰਤਾ ਛੱਡਦੇ ਹਾਂ, ਅਸੀਂ ਹਰ ਸਮੱਸਿਆ ਤੇਰੇ ਹੱਥਾਂ ਵਿੱਚ ਦਿੰਦੇ ਹਾਂ। ਹੇ ਯਿਸੂ ਮਸੀਹ, ਸਾਨੂੰ ਆਪਣੀ ਤਾਕਤ ਦੇ, ਸਾਨੂੰ ਆਪਣੀ ਸ਼ਾਂਤੀ ਦੇ, ਸਾਨੂੰ ਆਪਣੀ ਮਦਦ ਨਾਲ ਭਰ ਦੇ। ਅਸੀਂ ਵਿਸ਼ਵਾਸ ਕਰਦੇ ਕਿ ਤੂੰ ਸਾਡੇ ਨਾਲ ਹੈ, ਤੂੰ ਸਾਨੂੰ ਨਹੀਂ ਛੱਡੇਗਾ, ਤੂੰ ਸਾਡੀ ਜ਼ਿੰਦਗੀ ਬਦਲੇਗਾ। ਹੇ ਯਿਸੂ ਮਸੀਹ ਜੀ, ਅੱਜ ਦਾ ਦਿਨ ਆਸ਼ੀਰਵਾਦ ਬਣਾਓ। ਸਾਡੇ ਘਰ, ਸਾਡੇ ਕੰਮ ਅਤੇ ਸਾਡੇ ਦਿਲਾਂ ਵਿੱਚ ਆਪਣੀ ਰੋਸ਼ਨੀ। ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਅਸੀਂ ਅਸੀਂ ਇਹ ਪ੍ਰਾਰਥਨਾ ਕਰਦੇ ਹਾਂ। ਤੁਸੀਂ ਅੱਜ ਇਸ ਪ੍ਰਾਰਥਨਾ ਦੇ ਦੌਰਾਨ ਇਹਨਾਂ ਦੀ ਹਰੇਕ ਜ਼ਰੂਰਤ ਨੂੰ, ਹਰੇਕ ਘਟੀ ਨੂੰ, ਹਰੇਕ ਕਮੀ ਨੂੰ ਪ੍ਰਭੂ ਜੀ ਪੂਰਾ ਕਰ ਚੁੱਕੇ। ਮੇਰੇ ਵਿਸ਼ਵਾਸ ਹੀ ਜਿੰਦਾ ਪ੍ਰਭੂ ਜੀ, ਜੋ ਵੀ ਲੋਕ ਇਸ ਅੱਜ ਆਮੀਨ ਬੋਲ ਰਹੇ ਬੋਲ ਰਹੇ ਹਨ ਜਾਂ ਆਮੀਨ ਲਿਖ ਰਹੇ ਹਨ, ਪ੍ਰਭੂ ਜੀ ਸਭ ਆਪਣੀ ਮੰਗੀਆਂ ਵਸਤੂਆਂ ਨੂੰ ਤੁਹਾਡੇ ਕੋਲੋਂ ਪ੍ਰਾਪਤ ਕਰ ਚੁੱਕੇ ਹਨ ਯਿਸੂ ਦੇ ਨਾਮ ਦੇ ਵਿੱਚ। ਔਰ ਜੋ ਲੋਕ ਇਸ ਪ੍ਰਭੂ ਜੀ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਹਨ, ਤੁਹਾਡੇ ਰਾਜ ਦੀ ਸੇਵਾ ਨੂੰ ਅੱਗੇ ਵਧਾਉਂਦੇ ਹਨ। ਲਿਖਿਆ ਹੈ ਕਿ ਮਸੀਹ ਦੇ ਵਿੱਚ ਕੀਤੀ ਮਿਹਨਤ ਕਦੇ ਅਸਫਲ ਨਹੀਂ ਹੁੰਦੀ। ਤੁਸੀਂ ਇਹਨਾਂ ਦੇ ਮਿਹਨਤ ਦਾ ਫਲ ਇਹਨਾਂ ਨੂੰ ਦੇ ਚੁੱਕੇ ਹੋ ਯਿਸੂ ਦੇ ਨਾਮ ਦੇ ਵਿੱਚ। ਔਰ ਮੈਂ ਜਿੰਦਾ ਖੁਦਾ ਜੀ, ਮੈਂ ਸੱਚਮੁੱਚ ਜੋ ਲੋਕ ਇਸ ਪ੍ਰਾਰਥਨਾ ਦੌਰਾਨ ਆਪਣੀ ਕਮਾਈ ਦੇ ਵਿੱਚੋਂ ਬੀਜ ਨੂੰ, ਦਸਵੰਧ ਨੂੰ ਤੁਹਾਡੇ ਰਾਜ ਲਈ ਬੀਜ ਰਹੇ ਹਨ। ਤੁਹਾਡੇ ਵਚਨ ਦੇ ਵਿੱਚ ਲਿਖੇ ਕਿ ਸੱਚਮੁੱਚ ਜੋ ਲੋਕ ਬੀਜਦੇ ਹਨ ਉਹੀ ਵੱਢਦੇ ਹਨ। ਜੋ ਕਿਸਾਨ ਬੀਜਦਾ ਹੈ ਉਹੀ ਆਪਣੀ ਫਸਲ ਨੂੰ ਵੱਢਦਾ ਹੈ। ਸੱਚਮੁੱਚ ਪਰਮੇਸ਼ਰ ਜੀ, ਮੈਂ ਜਿੰਦਾ ਖੁਦਾ ਤੁਹਾਡੇ ਕੰਮਾਂ ਦੇ ਲਈ ਇਹਨਾਂ ਬੀਜ, ਤੁਸੀਂ ਜਾਣਦੇ ਹੋ ਕਿਸ ਕਮਾਈ ਦੇ ਵਿੱਚ ਬੀਜ ਆਇਆ। ਤੁਸੀਂ ਕਿਹਾ ਜੋ ਹੰਝੂਆਂ ਦੇ ਨਾਲ ਆਪਣੀ ਘਾਟੀ ਦੇ ਵਿੱਚ ਬੀਜਦੇ ਹਨ, ਉਹ ਇੱਕ ਦਿਨ ਜੈਕਾਰਿਆਂ ਦੇ ਨਾਲ ਵੱਢਣਗੇ। ਇਹ ਬੀਜ ਪ੍ਰਭੂ ਜੀ ਤੁਹਾਡਾ ਆਤਮਾ ਬਲੈਸ ਕਰ ਚੁੱਕਾ ਹੈ। ਜਿਸ ਕਮਾਈ ਦੇ ਵਿੱਚੋਂ ਆਇਆ, ਜਿਸ ਹੱਥਾਂ ਨਾਲ ਬੀਜਿਆ, ਉਸ ਕਮਾਈ ਦੇ ਅੰਦਰ ਬਰਕਤ ਠਹਿਰ ਚੁੱਕੀ ਹੈ। ਉਹਨਾਂ ਹੱਥਾਂ ਦੇ ਕੰਮਾਂ ਦੇ ਉੱਪਰ ਬਰਕਤ ਆ ਚੁੱਕੀ ਹੈ। ਜਿਸ ਤਰ੍ਹਾਂ ਇਸਾਕ ਨੇ ਬੀਜਿਆ, ਉਸੇ ਸਾਲ ਫਲ ਪ੍ਰਾਪਤ ਕੀਤਾ, ਇਹ ਵੀ ਆਪਣੇ ਬੀਜ ਦਾ ਫਲ ਪ੍ਰਾਪਤ ਕਰ ਚੁੱਕੇ ਹਨ। ਤੁਸੀਂ ਇਹਨਾਂ ਦੇ ਦੇ ਚੁੱਕੇ ਹੋ ਕਿ ਇਹਨਾਂ ਦੇ ਕੋਲ ਰੱਖਣ ਦੇ ਲਈ ਜਗ੍ਹਾ ਨਹੀਂ। ਇਹ ਵਾਅਦੇ ਤੁਸੀਂ ਇਹਨਾਂ ਦੇ ਜੀਵਨਾਂ ਵਿੱਚ ਪੂਰੇ ਕਰ ਚੁੱਕੇ ਹੋ। ਜੋ ਲੋਕ ਪ੍ਰਭੂ ਜੀ ਪੜ੍ਹਾਈ ਲਈ, ਕੰਮਾਂ ਲਈ ਘਰਾਂ ਤੋਂ ਨਿਕਲ ਰਹੇ ਹਨ, ਰਸਤਿਆਂ ਵਿੱਚ ਹਨ, ਮੈਂ ਅੱਜ ਪ੍ਰਾਰਥਨਾ ਕਰਦਾ ਹਾਂ ਕਿ ਉਹ ਸਹੀ ਸਲਾਮਤ ਆਪਣੇ ਘਰਾਂ 'ਚ ਵਾਪਸ ਆਉਣ। ਧੰਨਵਾਦ।